ਕਾਰਵਾਲੀ ਦੇ ਬਾਹਰ ਨਜਾਇਜ਼ ਸੰਬੰਧਾਂ ਦੇ ਚਲਦੇ ਨੌਜਵਾਨ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ ਤੇ ਇਸ ਵੇਲੇ ਦੀ ਖਬਰ ਤੁਹਾਨੂੰ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਹੈ ਤੇ ਦੱਸਦੀ ਹੈ ਕਿ ਨੌਜਵਾਨ ਦੀ ਪਤਨੀ ਦਾ ਬਾਹਰ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਦੱਸੇ ਜਾ ਰਹੇ ਨੇ ਜਿਸ ਦੇ ਚਲਦੇ ਨੌਜਵਾਨ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਤਾਂ ਦੱਸਦੀ ਹੈ ਕਿ 7 ਸਾਲ ਪਹਿਲੇ ਨੌਜਵਾਨ ਦਾ ਵਿਆਹ ਹੋਇਆ ਸੀ ਔਰ ਉਸ ਦੇ ਦੋ ਬੱਚੇ ਨੇ ਪਰ ਜਦ ਉਸ ਨੂੰ ਪਤਾ ਲੱਗਦਾ ਹੈ ਕਿ ਉਸਨੇ ਪਤਨੀ ਦੀ ਕਿਸੇ ਹੋਰ ਦੇ ਨਾਲ ਗੱਲਬਾਤ ਹੈ ਕਿਸੇ ਹੋਰ ਦੇ ਨਾਲ ਨਜਾਇਜ਼ ਸੰਬੰਧ ਨੇ ਤਾਂ ਨੌਜਵਾਨ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ ਜਿਸ ਦੇ ਚਲਦੇ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਤਤਸਵੀਰਾਂ ਜੋ ਨੇ ਪ੍ਰਵਾਹ ਦੀਆਂ ਉਹ ਵੀ ਤੁਹਾਨੂੰ ਸਾਂਝੀ ਕਰ ਰਿਹਾ ਉੱਤੇ ਪ੍ਰਵਾਹ ਦੇ ਵੱਲੋਂ ਦੱਸਿਆ ਕਿ ਜਦ ਨੌਜਵਾਨ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਦਾ ਕਿਸੇ ਹੋਰ ਦੇ ਨਾਲ ਨਜ਼ਾਇਜ਼ ਸੰਬੰਧ ਨੇ ਜਿਸ ਤੋਂ ਬਾਅਦ ਨੌਜਵਾਨ ਦੇ ਵੱਲੋਂ ਆਪਣੀ ਪਤਨੀ ਦੇ ਅੱਗੇ ਹੱਥ ਜੋੜੇ ਜਾਂਦੇ ਨੇ ਤਰਲੇ ਪਾਏ ਜਾਂਦੇ ਨੇ ਕਿ ਸਾਡੇ ਦੋ ਬੱਚੇ ਨੇ ਛੋਟੇ ਨੇ ਤੂੰ ਘਰ ਵਾਪਸ ਆ ਜਾ ਪਰ ਔਰਤ ਆਪਣੇ ਆਸ਼ਿਕ ਦੇ ਨਾਲ ਹੀ ਬਾਹਰ ਰਹਿ ਰਹੀ ਸੀ ਜਿਸ ਦੇ ਚੱਲਦੇ ਨੌਜਵਾਨ ਦੇ ਵੱਲੋਂ ਇੱਕ ਖੋਫਨਾ ਕਦਮ ਚੁੱਕਿਆ ਗਿਆ ਤਾਂ ਵੇਖ ਸਾਧੋ ਤਸਵੀਰਾਂ ਦੇ ਵਿੱਚ ਜਿਸ ਔਰਤ ਦੇ ਨਾਲ 7 ਸਾਲ ਪਹਿਲਾਂ ਨੌਜਵਾਨ ਵਿਆਹ ਕੇ ਆਇਆ ਸੀ ਜਿਸ ਦੇ ਨਾਲ ਉਸ ਨੇ ਆਪਣੀ ਸਾਰੀ ਜ਼ਿੰਦਗੀ ਕ ਉਸਨੇ ਆਪਣੇ ਹੀ ਦੋ ਬੱਚਿਆਂ ਦੀ ਪਰਵਾਹ ਨਹੀਂ ਕੀਤੀ ਔਰ ਬੱਚਿਆਂ ਨੂੰ ਛੱਡ ਕੇ ਆਪਣੇ ਆਸ਼ਿਕ ਦੇ ਨਾਲ ਰਹਿਣ ਲੱਗ ਪਈ ਜਿਸ ਦੇ ਚਲਦੇ ਘਰ ਵਾਲੇ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ ਤਾਂ ਪਰਿਵਾਰ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਣੇ ਆ ਮੇਰਾ ਨਾਮ ਅਨਜੀਤ ਗੌਰ ਮੇਰਾ ਬਤਿਆ ਉਹ ਵਾਈਚ ਆ ਜੂਰਾ ਆ ਗਿਆ ਕੀ ਕਾਰਨ ਕੀ ਸੀ ਪਰ ਮੈਂ ਕੁੜੀ ਕਰਕੇ ਹਾਂਜੀ ਕੁੜੀ ਕਰਕੇ ਵਿਆਹ ਸੀ ਵਿਆਹ ਆ ਦੋ ਬੱਚੇ ਸੀ ਕਿੰਨੇ ਸਾਲ ਹੋ ਗਏ 7 ਸਾਲ ਹੋ ਗਏ ਗੱਲਬਾਤ ਸੀ ਕਿੰਨੇ ਟਾਈਮ ਗੱਲਬਾਤ ਸੀ ਇਹ ਨਹੀਂ ਪਤਾ ਮੈਂ ਤੇ ਬੜਾ ਸੋਨਾ ਰੱਖਿਆ ਸੀ ਤਾਰਾ ਕਾਰਨ ਕੀ ਲੱਗਦਾ ਤਾਂ ਇਹ ਨਾ 17 ਨੇ ਲੱਗ ਗਏ ਬਰਾਵਾ ਦੇ ਨਾ ਕਿ ਸਦਾ ਮੈਂ ਇਨਸਾਫ ਚਾਹੀਦਾ ਮੈਨੂੰ ਕਿਹੜੇ ਲੜਕੇ ਦਾ ਬਾਹਰ ਚੱਕਰ ਚ ਲੜਕਾ ਕੱਟਦਾ ਹੈ ਗਰਦਾਸਪੁਰ ਦਾ ਮੀਰਾ ਬਾਗ ਦਾ ਪੀਰਾ ਬਾਗ ਦਾ ਕਿੰਨੇ ਟਾਈਮ ਤੋਂ ਉਹਨਾਂ ਦੀ ਗੱਲਬਾਤ ਤੁਹਾਨੂੰ ਪਤਾ ਲੱਗਦਾ ਨਹੀਂ ਨਹੀਂ ਪਤਾ ਮੁੰਡੇ ਨੇ ਕਦੇ ਦੱਸਿਆ ਨਹੀਂ ਕਰੇ ਨਹੀਂ ਦੱਸਿਆ ਮੁੰਡੇ ਨੇ ਕੀਤਾ ਕੀ ਐਂਡ ਕੀਤਾ ਕੀ ਉਹਨੇ ਨਾ ਕਿ ਦਵਾਈ ਖਾ ਕੇ ਤੇ ਬੜਾ ਆਂਦਾ ਰਿਆ ਵੀ ਮੈਂ ਆਪਣੀ ਰੁਟੀਨ ਲਿਆਉਣ ਦੀ ਕੋਸ਼ਿਸ਼ ਤੇ ਵੀ ਲਿਆਂਦੀ ਵੀ ਆ ਆਂਦਾ ਸੀ ਤੈਨੂੰ ਜਿੱਤਰਾ ਤੂੰ ਆਖੇਂਗੀ ਮੈਂ ਤੈਨੂੰ ਰੱਖੂਗਾ ਮੈਂ ਆਪਾਂ ਬਾਹਰ ਰਹਿ ਪਾਂਗੇ ਇਹ ਕੁੜੀ ਮੰਨੀ ਨਹੀਂ ਕਿੰਨੀ ਦੇਰ ਤੋਂ ਉਹ ਲੋ ਬਾਹਰ ਰਹਿ ਰਹੀ ਸੀ ਇਹ ਕੁਦੋਂ ਆਫਰ ਜੀ ਇਹ ਇਹ ਕਿੰਨੇ ਦਿਨ 15 ਦਿਨ ਰਹਿ ਕੇ ਹਾਂ ਤੇ 16 ਦਿਨ ਅਸੀਂ ਲੈ ਕੇ ਆਏ ਅੱਛਾ ਤੇ ਆਂਦੇ ਦੀ ਕਿਸ਼ਤ ਆਉਣੀ ਲਾ ਇਹ ਮੇਰੇ ਮੁੰਡਾ ਤਰਲੇ ਲੈਂਦਾ ਰਿਹਾ ਪੈ ਰਹੇ ਇੱਥੇ ਵੀ ਉਹ ਤੇ ਪੈ ਰਹੇ ਹੱਥ ਲਾਉਂਦਾ ਰਿਹਾ ਵੀ ਜੋ ਵੀ ਤੂੰ ਆਖੇਂਗੀ ਮੈਂ ਤੈਨੂੰ ਕਰੂੰਗਾ ਕੋਈ ਲੜਕੀਆਂ ਵੱਲੋਂ ਕੋਈ ਨੋਟਿਸ ਵਗੈਰਾ ਜੋ ਕੋ ਲਿਖਿਆ ਕੋਈ ਦੇਖੇ ਵਿਚਾਲੇ ਐਡਲ ਹਾਂ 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 ਮੁੰਡੇ ਤੇ ਕਾਰਵਾਈ ਹੋਣੀ ਚਾਹੀਦੀ ਆ ਕਿ ਜਿੱਥੇ ਜਿਹਦੇ ਨਾਲ ਗਈ ਸੀ ਕਿਦੇ ਮੇਰੇ ਮੇਰੇ ਗੁੱਡੀ ਕਾਕਾ ਕਿੰਨੇ ਕਿੰਨੇ ਸਾਲ ਦੇ ਬੱਚੇ ਇੱਕ 4 ਸਾਲਾਂ ਦਾ ਕਾਕਾ ਦੋ ਸਾਲਾਂ ਦੀ ਗੁੱਡੀ। ਤੁਹਾਡੇ ਲੜਕੇ ਦਾ ਨਾਮ ਕੀ ਹੈ ਜੀ? ਲਾਹਪ੍ਰੀਤ। ਪੱਤੀ ਕਹਿੰਦੇ ਕੋਈ ਨਹੀਂ। ਭਾਜੀ ਭਾਜੀ ਕੀ ਨਾਮ ਹੈ ਆਪਾਂ? ਰਾਜਾ ਜੀ। ਕਿੱਸੇ ਰਹਿਣ ਆਲੇ? ਵੱਲੇ ਪਿੰਡ ਦੇ। ਭਾਜੀ ਕੀ ਗੱਲ ਹੈ ਭਾਜੀ? ਵੀਰ ਜੀ ਇਦਾਂ ਗੱਲ ਇਹ ਆ ਵੀ ਜਿਹੜੇ ਮੇਰੇ ਬ੍ਰਦਰ ਦੇ ਵਾਈਫ ਹੀ ਨਾ ਉਹਨਾਂ ਦੇ ਬਾਹਰ ਨਾਜਾਇਜ਼ ਸਬੰਧ ਚੱਲਦਾ ਹੈ। ਠੀਕ ਆ ਉਹਨਾਂ ਨਾਲ ਮਣਵੀ ਅੱਜ ਤੋਂ 20 ਦਿਨ ਹੋ ਗਏ ਆ। ਪਹਿਲਾਂ ਮਣਵੀ ਚਲ ਗਏ ਸੀ ਤੇ ਸੋਣੀ ਦਿਨੀ ਬਾਅਦ ਲਿਆਂਦਾ ਆਪਾਂ ਹਨਾ। ਤੇ ਉਹਨਾਂ ਨੇ ਲਿਆਂਦਾ ਤੇ ਉਦਾਂ ਦੇ ਉਹਨਾਂ ਨੇ ਹੱਥ ਪੱਲਾ ਜੋੜਿਆ ਵੀ ਜੀ ਤੁਸੀਂ ਮੇਰੇ ਵਾਈਫ ਜਿਹੀ ਮੈਂ ਤੁਹਾਡੀ ਜੋ ਵੀ ਤੁਸੀਂ ਕਹੋਗੇ ਮੈਂ ਉਹ ਹੀ ਕਰੂੰਗਾ ਪਰ ਇਹਨਾਂ ਨੇ ਉਹਦੀ ਕੋਈ ਇੱਜ਼ਤ ਨਹੀਂ ਰੱਖੀ ਉਹਦੀ ਮਾਨ ਨਹੀਂ ਰੱਖਿਆ ਹਨਾ ਉਹਨੇ ਮਿਲ ਵੀ ਬਹੁਤ ਅਰਲੇ ਪਾਇ ਵੀ ਤੁਸੀਂ ਮੇਰੇ ਕੋ ਰੋ ਮੈਂ ਤੁਹਾਨੂੰ ਐ ਕਰੂੰਗਾ ਕਰੂੰ ਇਹਨਾਂ ਨੇ ਕੋਈ ਮਿਲ ਵੀ ਉਹਨੂੰ ਨਹੀਂ ਦਿੱਤੀ ਵੀ ਮੈਂ ਤੁਹਾਡਾ ਮਨ ਵੀ ਸਾਥ ਦਵੂੰਗੀ ਇਹਨਾਂ ਨੇ ਸਾਡਾ ਕੋਈ ਸਾਥ ਨਹੀਂ ਕੁੜੀ ਨੇ ਦਿੱਤਾ ਤੇ ਅਸੀਂ ਇਹ ਮੰਗ ਕਰਦੇ ਵੀ ਸਾਡੇ ਭਰਾ ਦੀ ਡੈਥ ਹੋ ਚੁੱਕੀ ਹੈ ਦਵਾਈ ਖਾ ਕੇ ਤੇ ਅਸੀਂ ਆਪਣੀ ਵੀ ਮੰਗ ਮੰਗਦੇ ਹਾਂ ਕਿ ਦੋ ਬੱਚੇ ਜੀ ਸਰ ਡੇਢ ਸਾਲ ਦੀ ਕੁੜੀ ਹੈ ਗੱਲਬਾਤ ਸਰ ਇਹ ਕੋਈ ਨਹੀਂ ਪਤਾ ਠੀਕ ਹੈ ਵਿਆਹ ਗਿਆ ਸੀ ਵਿਆਹ ਤੇ ਉਹਨਾਂ ਨੇ ਮਰਦੀ ਇੱਕ ਦੋ ਦਿਨਾਂ ਦੇ ਵਿੱਚ ਇਹ ਗੱਲਬਾਤ ਦਾ ਜਾਨੀ ਕਿ ਤੁਹਾਨੂੰ ਇਸ਼ਾਰਾ ਹੋਇਆ ਉਦਾਂ ਵੈਸੇ ਕੋਈ ਸਾਨੂੰ ਇਹਦਾ ਲਾਂਬਾ ਨਹੀਂ ਹੋਇਆਗਾ ਵੀ ਇਹ ਇੰਦਾਂ ਦੀ ਕੁੜੀ ਹੋਊਗੀ ਕੋਈ ਘਰਾਈ ਝਗੜਾ ਵੀ ਹੁੰਦਾ ਨਹੀਂ ਬਿਲਕੁਲ ਨਹੀਂ ਬਿਲਕੁਲ ਅਰੇਂਜ ਮੈਰਿਜ ਹੈ ਯਾ ਰੇਂਜ ਮੈਰਿਜ ਹੈ ਰੋਈ ਪਾ ਜੀ 7 ਸਾਲ ਪੁਰਾਣਾ ਹੈ ਇਹ 7 ਸਾਲ ਹਾਂਜੀ ਹਾਂਜੀ ਪਰ ਕਿੱਸ ਤਰ੍ਹਾਂ ਦੇਖ ਵੀ 7 ਸਾਲ ਪੁਰਾਣਾ ਵਿਆਹ ਆ ਅਜੇ ਛਾਰਾਂ ਦੇ ਨਹੀਂ ਕਰਕੇ ਪੁਰਾਣਾ ਸਰ ਅਹੀਂ ਪਰ ਇਹ ਕੁਝ ਕਹਿ ਨਹੀਂ ਸਕਦੇ ਇਹ ਕੁੜੀ ਨੂੰ ਪਤਾ ਹੋਊਗਾ ਵੀ ਇਹਦਾ ਕਿਦਾਂ ਗੱਲਬਾਤ ਹੋਈ ਕੀ ਹੋਇਆ ਹਨਾ ਇਹਦੇ ਤੇ ਆਪਾਂ ਅਮਨ ਇਨਸਾਫ ਮੰਗਦੇ ਵੀ ਅਨ ਇਨਸਾਫ ਮਿਲ ਜੀ ਹੋ ਰਹੀ ਕੋਈ ਨਹੀਂ ਹਾਂਜੀ ਕਰਦੀ ਹੈ ਪੁਲਿਸ ਵਾਲੀ ਬਹੁਤ ਵਧੀਆ ਕਾਰਵਾਈ ਕਰ ਰਹੇ ਹਨ ਝੂਠੇ ਮਾਰੀ ਗਈ ਹੈ ਕਾਰਵਾਈ ਨਹੀਂ ਕਰਨੇ ਬਹੁਤ ਵਧੀਆ ਕਾਰਵਾਈ ਵੀ ਕੀਤੀ ਆ ਸਾਰੂ ਨੂੰ ਨਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਾਰਵਾਈ ਸਾਡੀ ਕਰਨ ਰਿਹਾ ਹੈ ਉਹ ਗੁਰਦਾਸਪੁਰ ਦਾ ਪੀਰਾ ਬਾਗ ਪਿੰਡ ਉਹ ਬਾਰੇ ਸਾਲਾ ਕੁਝ ਦੱਸਦਾ ਹਾਂ ਹਾਂਜੀ ਹਾਂਜੀ ਦੱਸਿਆ ਜਰੂਰ ਦੱਸਿਆ ਹਾਂਜੀ ਹਾਂਜੀ ਉੱਥੇ ਵੀ ਕਾਰਵਾਈ ਕੀਤੀ ਜਾਵੇ ਜੋ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ ਛੋਟੇ ਛੋਟੇ ਬੱਚਿਆਂ ਦੀ ਲਾਈਫ ਖਰਾਬ ਹੋ ਗਈ ਹੈ ਕੋ ਉਹ ਮੁੰਡੇ ਕਰਕੇ ਹਾਂਜੀ ਹਾਂਜੀ ਪਰਸੋਂ ਨਾ ਇਹ ਕੰਪਲੀਟ ਮਿਲੀ ਸੀ ਕਰੋੜਾਂ ਤੋਂ ਇਹ ਲੜਕਾ ਲਵ ਪ੍ਰੀਤ ਸਿੰਘ ਆ ਸਨੋਬੀ ਸਿੰਘ ਮਹੱਲਾ ਬਾਲਮੀਕੀ ਬੱਲੇ ਦਾ ਰਹਿਣ ਵਾਲਾ ਜਿੰਨੇ ਕੋਈ ਨਿਸ਼ਲੀ ਚੀਜ਼ ਵਸਤੂ ਨਿਕਲ ਕਰ ਲਈ ਸੀ ਤੋਂ ਸੰਬੰਧੀ ਉਹ ਚੇਰੇ ਇਲਾਜ ਆ ਸ੍ਰੀਨਾਸਰ ਕਾਰਨ ਕਾਰਨ ਕੋਈ ਇਹਨਾਂ ਦੀ ਘਰ ਚ ਪ੍ਰੋਬਲਮ ਸੀ ਇਹਨਾਂ ਦੀ ਘਰ ਵਾਲੀ ਦੀ ਕਿਸੇ ਕਿਸ ਨਾਲ ਨਜਾਇਜ਼ ਸੰਬੰਧ ਸੀ ਕੋਈ ਸੰਬੰਧੀ ਆਖਰ ਝਗੜਾ ਰਹਿ ਜਾਂਦਾ ਇਹਨਾਂ ਦਾ ਘਰ ਦਾ ਅੱਛਾ ਜੀ ਕਿਸ ਕਰਕੇ ਇਹਨੇ ਦਵਾਈ ਨਿਕਲ ਕਰ ਲਈ ਕੋਈ ਉਹ ਲੜਕੇ ਦੀ ਕਿਹੜੀ ਸਮੱਸਿਆ ਲੜਕੇ ਦੀ ਕੱਲ ਮੌਤ ਹੋ ਚੁੱਕੀ ਹੈ ਅੱਛਾ ਜੀ ਪਰसों ਹੀ ਡਾਕਟਰ ਸਾਹਿਬ ਕੋਲ ਖਿਦਾਇਆ ਸੀ ਬਿਨ ਬਿਆਨ ਦੇ ਤੇ ਫਿਰ ਨਹੀਂ ਹੈਗਾ ਡਾਕਟਰ ਸਾਹਿਬ ਨੇ ਲਿਖਤੀ ਦਿੱਤਾ ਰਿਟਨ ਤੇ ਕੱਲ ਉਹਦੀ ਦਰਾਂ ਨੇ ਇਲਾਜ ਮੌਤ ਹੋ ਗਿਆ ਪ੍ਰਵਾਨ ਕੀ ਬੀਉਗਾ ਲਿਖੋਂਦੇ ਜੋ ਵੀ ਬੰਦੀ ਕਾਰਜ ਕਰਾਂਗੇ ਜਿਹੜੀ ਵਰਖਲਾ ਹੈ ਜੀ ਕੱਲ ਉਹਨੂੰ ਡੈਡ ਹੋ ਜਾਵਾ ਕਰਾਤਾ ਸੀ ਅੱਜ ਤਾਂ ਪੋਸਟਮਾਰਟ ਕਰਾਵਾਂਗੇ ਪਰਚਾ ਦਰਜ ਕਰਕੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਲੜਕਾ ਜਿਹਦੇ ਨਾਲ ਗੱਲਬਾਤ ਸੀ ਉਹ ਕਿੱਥੋਂ ਦਾ ਉਹ ਗਰਦਾਰਪੁਰ ਦਾ ਹੈ ਭੱਜਿਆ ਹੈ